ਹਾਲੇਲੂਇਆ, ਹਾਲੇਲੂਇਆ। ਪ੍ਰਭੂ ਈਸਾ ਮਸੀਹ ਜੀ ਨੂੰ ਸੂਲੀ ਤੇ ਚੜਾਇਆ ਗਿਆ ਤਾਂ ਉਹਨਾਂ ਦੇ ਜਿਹੜੇ ਆਖਰੀ ਬੋਲ ਸੀ, ਉਹ ਇਹ ਸੀ ਕਿ ਹੇ ਪ੍ਰਭੂ, ਇਹ ਜਿਹੜੇ ਇਹ ਸਾਰਾ ਕੁਝ ਕਰ ਰਹੇ ਆ, ਇਹਨਾਂ ਨੂੰ ਪਤਾ ਨਹੀਂ ਇਹ ਕਿੱਡਾ ਬੜਾ ਗੁਨਾਹ ਕਰ ਰਹੇ ਆ, ਤੂੰ ਇਹਨਾਂ ਨੂੰ ਮਾਫ ਕਰ ਦੇਵੀਂ। ਜਿਨ੍ਹਾਂ ਨੇ ਸੂਲੀ ਤੇ ਚੜਾਇਆ, ਉਹਨਾਂ ਵਾਸਤੇ ਵੀ ਪ੍ਰਭੂ ਨੇ ਮਾਫੀ ਮੰਗੀ। ਸੋ ਅਸੀਂ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ।
ਅੰਮ੍ਰਿਤਸਰ ਦੀ ਮਸ਼ਹੂਰ ਚਰਚ sukhpal rana ministry, ਜਿੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ। ਤੇ ਦੱਸ ਦਈਏ ਕਿ ਪੰਜਾਬ ਦੇ ਸਾਬਕਾ CM ਤੇ ਜਲੰਧਰ ਤੋਂ ਮੌਜੂਦਾ MP Charanjit Singh Channi ਅੰਮ੍ਰਿਤਸਰ ਦੇ ਮਸ਼ਹੂਰ ਚਰਚ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਕੀਤੀ ਹੈ ਤੇ ਨਾਲ ਹੀ ਪਾਸਟਰ sukhpal rana ਦੇ ਕੋਲੋਂ ਪ੍ਰਾਰਥਨਾ ਕਰਵਾਈ ਹੈ। ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ CM Charanjit Singh Channi ਨੇ ਸੰਗਤਾਂ ਨੂੰ ਚਰਚ ਦੇ 8 ਸਾਲ ਪੂਰੇ ਹੋਣ ਤੇ ਵਧਾਈ ਦਿੱਤੀ ਹੈ ਤੇ ਨਾਲ ਹੀ ਉਹਨਾਂ ਪ੍ਰਭੂ ਯਿਸੂ ਮਸੀਹ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਵੀ ਸੰਗਤਾਂ ਨੂੰ ਪ੍ਰੇਰਣਾ ਦਿੱਤੀ ਹੈ।
ਹਾਲੇਲੂਇਆ, ਹਾਲੇਲੂਇਆ। ਅੱਜ ਬਹੁਤ ਹੀ ਮੁਬਾਰਕਬਾਦ ਦਿਨ ਹੈ ਕਿ apostle Paul Sukhpal ministry, sukhpal rana ministry ਜੀ ਦਾ ਅੱਜ 8ਵੀਂ ਸਾਲਗਿਰਹ ਹੈ। 8 ਸਾਲਾਂ ਦੇ ਵਿੱਚ ਬਹੁਤ ਵੱਡੀ ਤਰੱਕੀ ਇਸ ਮਿਨਿਸਟਰੀ ਨੇ ਕੀਤੀ ਹੈ। ਇਹ sukhpal rana ਜੀ ਦਾ ਆਸ਼ੀਰਵਾਦ ਹੈ, ਉਹਨਾਂ ਦੀ ਮਿਹਨਤ ਹੈ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਦੇ ਨਾਲ ਜੋੜ ਰਹੇ। ਜਿਹੜਾ ਇੱਕ ਸੱਚਾ ਕ੍ਰਿਸਚਨ ਹੈ, ਕਦੇ ਨਸ਼ਾ ਨਹੀਂ ਕਰਦਾ, ਉਹ ਕਿਸੇ ਦੇ ਨਾਲ ਈਰਖਾ ਨਹੀਂ ਰੱਖਦਾ ਤੇ ਹਰ ਕਿਸੇ ਨੇ ਜੇ ਕਿਸੇ ਨੇ ਕੋਈ ਗਲਤੀ ਵੀ ਕੀਤੀ ਹੈ, ਉਹਨੂੰ ਮਾਫ ਕਰ ਦਿੰਦਾ। ਕਿਉਂਕਿ ਜਦੋਂ ਪ੍ਰਭੂ ਈਸਾ ਮਸੀਹ ਜੀ ਨੂੰ ਸੂਲੀ ਤੇ ਚੜਾਇਆ ਗਿਆ ਤਾਂ ਉਹਨਾਂ ਦੇ ਜਿਹੜੇ ਆਖਰੀ ਬੋਲ ਸੀ, ਉਹ ਇਹ ਸੀ ਕਿ ਹੇ ਪ੍ਰਭੂ, ਇਹ ਜਿਹੜੇ ਇਹ ਸਾਰਾ ਕੁਝ ਕਰ ਰਹੇ ਆ, ਇਹਨਾਂ ਨੂੰ ਪਤਾ ਨਹੀਂ ਇਹ ਕਿੱਡਾ ਬੜਾ ਗੁਨਾਹ ਕਰ ਰਹੇ ਆ, ਤੂੰ ਇਹਨਾਂ ਨੂੰ ਮਾਫ ਕਰ ਦੇਵੀਂ। ਜਿਨ੍ਹਾਂ ਨੇ ਸੂਲੀ ਤੇ ਚੜਾਇਆ, ਉਹਨਾਂ ਵਾਸਤੇ ਵੀ ਪ੍ਰਭੂ ਨੇ ਮਾਫੀ ਮੰਗੀ। ਸੋ ਅਸੀਂ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਐਸੀ ਕਿਸੇ ਤਰ੍ਹਾਂ ਦੀ ਬਦਫੈਲੀ ਜਾਂ ਨਸ਼ਾ ਨਹੀਂ ਕਰਨਾ। ਇਹ ਇੱਥੇ ਦੱਸਿਆ ਜਾਂਦਾ, ਸਿਖਾਇਆ ਜਾਂਦਾ ਹੈ। ਸੋ ਮੈਨੂੰ ਖੁਸ਼ੀ ਹੈ ਕਿ ਲੱਖਾਂ ਲੋਕਾਂ ਨੂੰ ਅਪੋਸਟਲ ਸਾਹਿਬ ਨੇ ਨਸ਼ਿਆਂ ਤੋਂ ਛੁਡਾਇਆ ਹੈ, ਉਹਨਾਂ ਦਾ ਦੁੱਖ ਦਲਿੱਦਰ ਦੂਰ ਕੀਤਾ ਹੈ ਤੇ ਮਿਨਿਸਟਰੀ ਦੇ ਵਿੱਚ ਆ ਕੇ ਹਰ ਕੋਈ ਸਹੀ ਹੱਥਾਂ ਵਿੱਚ ਆਪਣੇ ਆਪ ਨੂੰ ਸਮਝਦਾ ਹੈ ਤੇ ਇੱਥੇ ਆ ਕੇ ਰਾਹਤ ਮਹਿਸੂਸ ਕਰਦਾ ਹੈ। ਸੋ ਮੈਂ ਅੱਜ ਦੇ ਸ਼ੁਭ ਮੌਕੇ ਤੇ ਅਪੋਸਟਲ ਸਾਹਿਬ ਨੂੰ, ਆਪ ਸਾਰਿਆਂ ਨੂੰ, ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ ਤੁਹਾਡੀ ਮਿਨਿਸਟਰੀ ਦੀ। ਤੁਸੀਂ ਇੱਥੇ ਜੋ ਵੀ ਮੰਗੋ, ਜਿਸ ਤਰ੍ਹਾਂ ਦੀ ਵੀ ਸ਼ਾਂਤੀ ਚਾਹੋ, ਪ੍ਰਭੂ ਈਸਾ ਮਸੀਹ ਤੁਹਾਨੂੰ ਦਵੇ, ਤੁਹਾਡੇ ਘਰਾਂ ਦੇ ਵਿੱਚ ਬਰਕਤ ਆਵੇ। ਤੇ ਅਸੀਂ ਕਾਂਗਰਸ ਪਾਰਟੀ ਹਮੇਸ਼ਾ ਤੁਹਾਡੇ ਨਾਲ ਖੜੀ ਹੈ, ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਹੈ। ਕਦੇ ਵੀ ਤੁਸੀਂ ਯਾਦ ਕਰੋਗੇ, ਅਸੀਂ ਤੁਹਾਡੇ ਵਿਚਕਾਰ ਆਵਾਂਗੇ। ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੁਗ ਜੁਗ ਜੀਓ, ਤੁਹਾਡੀ ਹੋਰ ਬਹੁਤ ਤਰੱਕੀ ਹੋਵੇ। ਹਾਲੇਲੂਇਆ।